ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਈ ਹਰਪ੍ਰੀਤ ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਅੱਜ 8 ਜੁਲਾਈ, ਉਸ 9 ਤੇ 10 ਜੁਲਾਈ, 3 ਦਿਨਾਂ ਦੇ ਵਿੱਚ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਪੈ ਸਕਦਾ, ਕਿਤੇ ਕਿਤੇ ਹਲਕਾ, ਕਿਹੜੇ ਕਿਹੜੇ ਖੇਤਰਾਂ ਦਰਮਿਆਨਾ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ, ਜ਼ਿਲ੍ਹਿਆਂ ਵਿੱਚ ਭਾਰੀ ਜਿਹੜਾ ਅਤੀ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਸਵੇਰ ਦੇ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਕਰੀਬ 6:45 ਵਜੇ ਦੀਆਂ ਸੈਟਲਾਈਟ ਤਸਵੀਰਾਂ ਨੇ। ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ ਜਿਹੜਾ ਆਪਣੇ ਪੱਛਮੀ ਸਰਹੱਦੀ ਇਲਾਕੇ ਹੋ ਗਏ ਪਾਕਿਸਤਾਨ ਦੇ ਨਾਲ ਲੱਗਦੇ, ਖਾਸ ਕਰ ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ, ਫਿਰੋਜ਼ਪੁਰ ਦੇ ਇਲਾਕੇ, ਇੱਥੇ ਜਿਹੜੀ ਬੱਦਲਵਾਈ ਐਕਟਿਵ ਹੋਣਾ ਸ਼ੁਰੂ ਹੋ ਗਈ ਤੇ ਕੁਝ ਕੁ ਹੋ ਸਕਦਾ ਹੈ ਕਿ ਇੱਕ ਦੋ ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਚੱਲ ਰਹੀ ਤੇ ਆਉਣ ਵਾਲੇ ਅਗਲੇ ਘੰਟੇ ਫਿਰੋਜ਼ਪੁਰ, ਮੋਗਾ, ਉਸ ਬਾਅਦ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਕੁਝ ਗੁਰਦਾਸਪੁਰ ਦੇ ਭਾਗਾਂ ਵਿੱਚ ਮੀਂਹ ਦੀ ਗਤੀਵਿਧੀਆਂ ਜਿਹੜੇ ਵੇਖਣ ਨੂੰ ਮਿਲ ਸਕਦੇ ਹਨ। ਜੇਕਰ ਬੱਦਲਵਾਈ ਹੋਰ ਐਕਟਿਵ ਹੁੰਦੀ ਤੇ ਨਾਲ ਲੱਗਦੇ ਹੋਰ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਤੇ ਇਹਨਾਂ ਖੇਤਰਾਂ ਵਿੱਚ ਆਉਣ ਵਾਲੇ ਅਗਲੇ 1, 2, 4 ਘੰਟਿਆਂ ਦੇ ਵਿੱਚ ਵਿੱਚ ਇੱਥੇ ਜਿਹੜਾ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਤੇ ਬੱਦਲਵਾਈ ਹੋਰ ਐਕਟਿਵ ਹੁੰਦੀ ਤੇ ਨਾਲ ਲੱਗਦੇ ਹੋਰ ਵੀ ਖੇਤਰਾਂ ਨੂੰ ਪ੍ਰਭਾਵਿਤ ਕਰੇਗੀ। ਤੇ ਅੱਜ 8 ਜੁਲਾਈ ਨੂੰ ਵੀ ਆਪਾਂ ਗੱਲ ਕਰੀਏ ਟੁੱਟਵੇਂ ਤੌਰ ਤੇ ਜਿਹੜਾ ਮੀਂਹ ਕੁਝ ਕੁ ਇਲਾਕਿਆਂ ਜਾਂ ਕਹਿ ਸਕਦੇ ਬਹੁਤੇ ਇਲਾਕਿਆਂ ਵਿੱਚ ਜਿਹੜਾ ਮੀਂਹ ਦਸਤਕ ਦੇ ਸਕਦਾ, ਯਾਨੀ ਕਿ ਅੱਜ 8 ਜੁਲਾਈ ਵੀ ਇਸ ਦਾ ਖਾਸ ਦਿਨ ਰਹਿ ਸਕਦਾ। ਕੱਲ੍ਹ 9 ਤੇ ਪਰਸੋਂ 10 ਜੁਲਾਈ, ਠੀਕ ਹੈ, 2 ਦਿਨਾਂ ਦੇ ਵਿੱਚ 9 ਜਾਂ 10 ਜੁਲਾਈ ਨੂੰ ਇੱਕ ਦਿਨ ਕਾਫੀ ਅਸਾਰ ਰਹਿਣਗੇ। ਮੇਨ ਆਪਾਂ ਗੱਲ ਕਰੀਏ ਟਾਰਗੇਟ ਹੋ ਗਿਆ 9 ਜੁਲਾਈ ਨੂੰ ਜ਼ਿਆਦਾ ਸੰਭਾਵਨਾ ਬਣਦੀ ਦਿਖਾਈ ਦੇ ਰਹੀ। 9 ਜੁਲਾਈ ਨੂੰ ਕਾਫੀ ਖੇਤਰਾਂ ਵਿੱਚ ਵੱਡੇ ਜਿਹੜੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਅੱਜ ਵੀ ਬਹੁਤੇ ਖੇਤਰਾਂ ਵਿੱਚ ਚਾਂਸ ਹੈਗੇ ਨੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਜਿਹੜਾ ਸਵੇਰ ਤੋਂ ਜਿਹੜੇ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲਣਗੀਆਂ। ਉਸ ਦੁਪਹਿਰ ਸ਼ਾਮ ਦੇ ਆਸ ਬੱਦਲ ਫਿਰ ਤੋਂ ਐਕਟਿਵ ਹੋਵੇਗੀ, ਜੋ ਕਿ ਹੋ ਸਕਦਾ ਰਾਜਸਥਾਨ ਦੇ ਖੇਤਰਾਂ ਵਿੱਚ ਜਿਹੜੇ ਉੱਤਰ ਪੱਛਮੀ ਸ੍ਰੀ ਗੰਗਾਨਗਰ ਹੋ ਗਿਆ, ਸੂਰਤਗੜ੍ਹ ਹੋ ਗਿਆ ਜਾਂ ਹਨੂਮਾਨਗੜ੍ਹ ਹੋ ਗਿਆ, ਸੰਗਰੀਆ ਦੇ ਖੇਤਰਾਂ ਵਿੱਚ, ਸਿਰਸਾ, ਹਿਸਾਰ, ਫਤਿਹਾਬਾਦ, ਇਸ ਦੇ ਆਸ-ਪਾਸ ਜਿਹੜੀ ਬੱਦਲਵਾਈ ਬਣ ਸਕਦੀ ਹੈ। ਪਾਣੀਪਤ ਤੋਂ ਲੈ ਕੇ ਸੋਨੀਪਤ ਦੇ ਇਲਾਕੇ, ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਹਰਿਆਣਾ, ਪੰਜਾਬ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਸਹਾਰਨਪੁਰ ਹੋ ਗਿਆ, ਪੀਲੀਭੀਤ ਹੋ ਗਿਆ, ਇਸ ਦੇ ਆਸ-ਪਾਸ ਖੇਤਰਾਂ ਵਿੱਚ, ਦਿੱਲੀ ਦੇ ਖੇਤਰ ਹੋ ਗਏ ਜਾਂ ਦੱਖਣੀ ਪੰਜਾਬ ਹੋ ਗਿਆ, ਫਾਜ਼ਿਲਕਾ ਤੋਂ ਲੈ ਕੇ ਬਠਿੰਡਾ, ਮਾਨਸਾ ਹੋ ਗਿਆ ਜਾਂ ਇਸ ਦੇ ਆਸ-ਪਾਸ ਖੇਤਰ, ਇੱਥੇ ਜਿਹੜੀ ਬੱਦਲਵਾਈ ਐਕਟਿਵ ਹੋ ਸਕਦੀ ਦੁਪਹਿਰ ਸ਼ਾਮ ਦੇ ਆਸ-ਪਾਸ, ਜਾਂ ਹੋ ਸਕਦਾ ਅਗਲੇ ਜਿਹੜੇ ਸਵੇਰ ਦੇ ਘੰਟਿਆਂ ਵਿੱਚ ਕਿਤੇ ਕਿਤੇ ਜਿਹੜੀ ਬੱਦਲਵਾਈ ਐਕਟਿਵ ਹੋਣ ਦੇ ਆਸਾਰ ਨੇ। ਤੇ ਅੱਜ 8 ਜੁਲਾਈ ਨੂੰ ਵੀ ਬਹੁਤੇ ਖੇਤਰਾਂ ਵਿੱਚ ਚਾਂਸ ਹੈਗੇ ਨੇ ਮੀਂਹ ਦੇ ਨਾਲ। ਆਪਾਂ ਗੱਲ ਕਰੀਏ ਕਿਤੇ ਕਿਤੇ ਗਰਜ ਲਿਸ਼ਕ ਜਿਹੜੀ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਕੁਝ ਖੇਤਰਾਂ ਵਿੱਚ ਕਣੀਆਂ ਤੋਂ ਲੈ ਕੇ ਹਲਕਾ ਤੇ ਕਿਤੇ ਕਿਤੇ ਹਲਕੇ ਤੋਂ ਦਰਮਿਆਨਾ ਤੇ ਕੁਝ ਖੇਤਰਾਂ ਕੇਵਲ ਬੱਦਲਵਾਈ ਜਿਹੜੀ ਵੇਖਣ ਨੂੰ ਮਿਲ ਸਕਦੀ, ਹਲਕੀ ਸੰਘਣੀ, ਠੀਕ ਹੈ। ਅੱਜ ਤੇ ਕੁਝ ਖੇਤਰਾਂ ਵਿੱਚ ਕਣੀਆਂ ਜਿਹੀਆਂ ਪੈ ਗਈਆਂ ਜਾਂ ਮੌਸਮ ਸਾਫ਼ ਹੋ ਗਿਆ, ਕੁਝ ਖੇਤਰਾਂ ਵਿੱਚ ਹਲਕੇ ਦਰਮਿਆਨੇ ਤੇ ਕੁਝ ਥੋੜ੍ਹੇ ਬਹੁਤੇ ਖੇਤਰ ਜੇ ਆਪਾਂ ਗੱਲ ਕਰੀਏ ਕਿਤੇ ਕਿਤੇ ਜਿਹੜੀ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਮੌਨਸੂਨ ਟਰਫ ਲਾਈਨ ਜਿਹੜੀ ਸ੍ਰੀ ਗੰਗਾਨਗਰ ਤੋਂ ਲੈ ਕੇ, ਠੀਕ ਹੈ, ਦਿੱਲੀ ਦੇ ਖੇਤਰ, ਯਾਨੀ ਕਿ ਆ ਜਿਹੜੇ ਪੱਛਮੀ ਜਿਹੜੇ ਮੱਧ ਕੇਂਦਰ ਹੈਗੇ ਯੂਪੀ ਦੇ ਖੇਤਰ, ਇੱਥੇ ਜਿਹੜੀ ਕ੍ਰਾਸ ਕਰ ਰਹੀ ਤੇ ਅੱਜ ਵੀ ਚਾਂਸ ਹੈਗੇ ਨੇ, ਠੀਕ ਹੈ। ਤਾਂ ਅੱਜ ਵੀ ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣ ਸਕਦੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰ, ਪੰਜਾਬ ਦੇ ਖੇਤਰ। ਤੇ ਕੱਲ੍ਹ 9 ਜੁਲਾਈ ਇਸ ਦਾ ਖਾਸ ਰਹਿ ਸਕਦਾ। 9 ਜਾਂ 10 ਜੁਲਾਈ 2 ਦਿਨਾਂ ਦੇ ਵਿੱਚ ਪੰਜਾਬ ਦੇ ਬਹੁਤੇ ਖੇਤਰ, ਹਰਿਆਣਾ, ਉੱਤਰੀ ਹਰਿਆਣਾ ਹੋ ਗਿਆ ਤੇ ਉੱਤਰੀ ਜਿਹੜਾ ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਜਿਹੜਾ ਮੀਂਹ ਪ੍ਰਭਾਵਿਤ ਕਰ ਸਕਦਾ ਹੈ। ਤੇ ਜ਼ਿਲ੍ਹੇ ਬਾਰੇ ਆਪਾਂ ਦੱਸਣ ਦੀ ਕੋਸ਼ਿਸ਼ ਕਰੀਏ, ਅਸੀਂ ਪਠਾਨਕੋਟ ਹੋ ਗਿਆ, ਗੁਰਦਾਸਪੁਰ ਦੇ ਇਲਾਕੇ ਹੋ ਗਏ, ਪੂਰਬੀ ਖੇਤਰ ਹੋ ਗਏ, ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ ਜਾਂ ਆਪਣਾ ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ, ਉਸ ਤੋਂ ਬਾਅਦ ਅੰਮ੍ਰਿਤਸਰ ਜਾਂ ਤਰਨਤਾਰਨ ਹੋ ਗਿਆ, ਜਲੰਧਰ, ਕਪੂਰਥਲਾ ਹੋ ਗਿਆ ਤੇ ਫਿਰੋਜ਼ਪੁਰ, ਮੋਗਾ ਆ ਗਿਆ, ਫਰੀਦਕੋਟ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ, ਬਰਨਾਲਾ ਦੇ ਖੇਤਰ ਹੋ ਗਏ, ਫਾਜ਼ਿਲਕਾ ਹੋ ਗਿਆ, ਆਪਣਾ ਫਰੀਦਕੋਟ ਜਾਂ ਇਸ ਦੇ ਨਾਲ ਲੱਗਦੇ ਮੋਗਾ ਦੇ ਖੇਤਰ ਹੋ ਗਏ ਤੇ ਕਾਫੀ ਖੇਤਰਾਂ ਵਿੱਚ ਚਾਂਸ ਰਹਿਣਗੇ। ਯਾਨੀ ਕਿ ਅੱਜ ਤੇ ਕੱਲ੍ਹ ਤੇ ਪਰਸੋਂ ਹਰੇਕ ਜ਼ਿਲ੍ਹੇ ਤੱਕ ਇੱਕ ਵਾਰ ਜ਼ਰੂਰ ਮੀਂਹ ਪਹੁੰਚੇਗਾ। ਕੁਝ ਖੇਤਰਾਂ ਵਿੱਚ ਦੋ ਜਾਂ ਦੋ ਤੋਂ ਵੱਧ ਵਾਰ ਮੀਂਹ ਪੈ ਸਕਦਾ। ਬਾਕੀ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਵਿੱਚ ਚਾਂਸ ਰਹਿਣਗੇ। ਪਾਣੀਪਤ ਤੋਂ ਲੈ ਕੇ ਸੋਨੀਪਤ ਹੋ ਗਿਆ ਜਾਂ ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ ਕੈਥਲ, ਅੰਬਾਲਾ, ਆਪਣਾ ਪੰਚਕੂਲਾ ਹੋ ਗਿਆ, ਸਹਾਰਨਪੁਰ ਹੋ ਗਿਆ, ਯੂਪੀ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ, ਦਿੱਲੀ ਦੇ ਖੇਤਰ ਹੋ ਗਏ, ਉੱਤਰੀ ਰਾਜਸਥਾਨ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਨਾਲ ਲੱਗਦੇ ਕੋਈ ਸੰਗਰੀਆ ਦੇ ਇਲਾਕੇ, ਚੂਰੂ ਦੇ ਖੇਤਰਾਂ ਵਿੱਚ ਚਾਂਸ ਰਹਿਣਗੇ। ਯਾਨੀ ਕਿ ਕਿਸੇ ਵੀ ਇਲਾਕੇ ਵਿੱਚ ਇੱਕ ਅੱਧੀ ਵਾਰ ਮੀਂਹ ਜ਼ਰੂਰ ਪਹੁੰਚੇਗਾ, ਠੀਕ ਹੈ। ਤੇ ਕਦੇ ਹਲਕਾ ਤੇ ਕੁਝ ਖੇਤਰਾਂ ਦਰਮਿਆਨਾ ਤੇ ਕੁਝ ਖੇਤਰ ਦਰਮਿਆਨੇ ਤੋਂ ਭਾਰੀ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ। ਕੁਝ ਖੇਤਰਾਂ ਦੋ ਜਾਂ ਦੋ ਤੋਂ ਵੱਧ ਵਾਰ ਮੀਂਹ ਪੈ ਸਕਦਾ, ਕੁਝ ਖੇਤਰਾਂ ਵਿੱਚ ਇੱਕ ਵਾਰ ਜਿਹੜਾ ਮੀਂਹ ਵੇਖਣ ਨੂੰ ਮਿਲ ਸਕਦਾ 8, 9, 10 ਜੁਲਾਈ ਦੇ ਵਿਚਕਾਰ। ਤਾਂ ਮੇਨ ਟਾਰਗੇਟ ਹੋਵੇਗਾ 9 ਜੁਲਾਈ ਨੂੰ ਕਾਫੀ ਖੇਤਰਾਂ ਵਿੱਚ, ਅੱਜ ਵੀ ਬਹੁਤੇ ਖੇਤਰਾਂ ਵਿੱਚ ਚਾਂਸ ਹੈਗੇ ਨੇ। 10 ਜੁਲਾਈ ਨੂੰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।